ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਵਾਲੀ ਵੀਡੀਓ ਪਿੰਡ ਬਾਂਡੀ, ਬਲਾਕ ਸੰਗਤ, ਜ਼ਿਲ੍ਹਾ Bathinda ਦੀ ਹੈ ਜੀ। ਇੱਥੇ ਜਿਹੜੇ ਕੋਲ ਵੀਡੀਓ ਬਣਾਉਣੇ ਆ ਜੀ, ਇੱਥੇ ਬਾਈ ਕੋਲੇ ਲਗਭਗ 12-14 ਨਗ ਛੋਟੇ 1.5 ਤੋਂ 2 ਮਹੀਨਿਆਂ ਦੀ ਏਜ ਦੇ ਪੱਠਾਂ ਤੇ ਬੱਕਰੇ ਵਿਕਾਊ ਹੈ ਜੀ। ਬੀਟਲ ਨਸਲ ਦੇ, ਬਹੁਤ ਚੰਗੀ ਨਸਲ ਕੁਆਲਿਟੀ ਦੇ ਬੱਚੇ ਹੈ ਜੀ ਇਹ। ਬਾਈ ਦਾ ਨਾਮ ਜਲੌਰ ਸਿੰਘ ਮੈਂਬਰ ਉਰਫ ਡੀਸੀ ਮੈਂਬਰ ਦੇ ਨਾਮ ਨਾਲ ਜਾਣਦੇ ਆ ਜੀ। ਮੋਬਾਈਲ ਨੰਬਰ ਤੁਹਾਨੂੰ ਇਹਨਾਂ ਦਾ ਡਿਸਕ੍ਰਿਪਸ਼ਨ ਚ ਲਾ ਦਿਆਂਗੇ। ਜੇ ਕਿਸੇ ਵੀਰ ਨੂੰ ਬੱਚੇ ਇਹ ਪਸੰਦ ਆਉਂਦੇ ਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਬਾਕੀ ਜਿਹੜਾ ਭਾਅ ਮੁੱਲ ਹੈ ਇਹਨਾਂ ਦਾ, ਤੁਸੀਂ ਫੋਨ ਤੇ ਗੱਲ ਕਰਕੇ ਲੈ ਲਿਓ ਜੀ। ਬਹੁਤ ਚੰਗੀ ਨਸਲ ਕੁਆਲਿਟੀ ਦੇ ਬੱਚੇ ਜੀ ਇਹ। ਸਾਰਿਆਂ ਦੀ ਏਜ ਲਗਭਗ 1.5 ਤੋਂ 2 ਮਹੀਨਿਆਂ ਦੇ ਵਿਚਕਾਰ ਹੈ ਜੀ। ਕੋਈ 5-7 ਦਿਨ ਵੱਧ ਹੈ, ਕੋਈ ਘੱਟ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਕੀ ਹੈ ਜੀ?
ਜਲੌਰ ਸਿੰਘ।
ਠੀਕ ਹੈ, ਬੱਚੇ ਚੰਗੀ ਨਸਲ ਕੁਆਲਿਟੀ ਦੇ ਹੈ ਜੀ?
ਬਹੁਤ ਚੰਗੇ ਆ ਮੈਨੂੰ।
ਠੀਕ ਹੈ ਜੀ। ਭਾਅ ਉਹਨਾਂ ਦੇ ਫਿਰ ਫੋਨ ਤੇ ਕਰ ਦੋਗੇ ਜਾਂ ਮਾੜਾ ਮੋਟਾ ਦਿਓਗੇ ਆਈਡੀਆ ਜੀ?
ਇਹ ਊਂ ਤਾਂ 8000 ਤੋਂ ਘੱਟ ਨੀ ਦਿੰਦੇ, ਇੱਕ ਇਕੱਲਾ ਲੈ ਕੇ ਜਾਊਗਾ ਤਾਂ।
ਠੀਕ ਹੈ ਜੀ।
ਜੇ ਸਾਰੇ ਇਕੱਠੇ ਲਊਗਾ ਤੇ 7000 ਨੂੰ ਦੇ ਦੇ।
ਠੀਕ ਹੈ ਜੀ।
ਠੀਕ ਹੈ ਜੀ।
ਜੇ ਕਿਸੇ ਨੇ ਕੋਈ ਇਕੱਲਾ ਪੀਸ ਲੈਣਾ ਹੈ ਤਾਂ ਲਗਭਗ 8000 ਦੇ ਕਰੀਬ ਦੱਸਦੇ ਆ ਜੀ। ਜੇ ਕੋਈ ਵੱਡੀ ਗਿਣਤੀ 'ਚ ਮੰਨ ਲਓ ਇਕੱਠੇ 5, 4, 10 ਦਾ ਸੌਦਾ ਕਰਦਾ ਹੈ ਤਾਂ ਉਹਨਾਂ ਦਾ ਮਾਣ ਤਾਣ ਕਹਿੰਦੇ ਅਸੀਂ ਕਰ ਦਿਆਂਗੇ ਜੀ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।